ਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ Bikram majithia ਨੂੰ ਲੈ ਕੇ। Bikram majithia ਦੀ ਜ਼ਮਾਨਤ ਫਿਰ ਤੋਂ ਖਾਰਜ ਕਰ ਦਿੱਤੀ ਜਾਂਦੀ ਹੈ ਅਦਾਲਤ ਵੱਲੋਂ, ਜਿਹੜਾ ਕਿ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ A B C Punjab channel ਵੱਲੋਂ। ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਵੱਲੋਂ। ਬਈ ਹੁਣ ਪੂਰੀ ਗੱਲਬਾਤ ਸਾਂਝੀ ਕਰਾਂਗੇ, ਪਹਿਲਾਂ ਵੀਡੀਓ ਸਾਂਝੀ ਕਰਦੇ ਹਾਂ, ਫਿਰ ਕਰਾਂਗੇ ਅੱਗੇ ਗੱਲਬਾਤ।
Bikram majithia case ਨਾਲ ਜੁੜੀ ਵੱਡੀ ਖਬਰ ਦਸਤਕ ਦੇ ਰਹੀ ਹੈ। Bikram majithia ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਝਟਕਾ ਮਿਲਿਆ ਹੈ, ਕਿਉਂਕਿ ਬੇਲ ਐਪਲੀਕੇਸ਼ਨ ਜਿਸ ਤੇ ਸੁਣਵਾਈ ਪਹਿਲਾਂ ਰਾਖਵੀਂ ਰੱਖੀ ਗਈ, ਅੱਜ ਦਿਨ ਮਿੱਥਿਆ ਗਿਆ ਸੀ, ਸੁਣਵਾਈ ਹੋਣੀ ਸੀ ਤੇ ਅੱਜ ਸੁਣਵਾਈ ਹੁੰਦੀ ਹੈ ਤਾਂ ਬੇਲ ਰਿਜੈਕਟ ਹੋ ਗਈ ਹੈ। ਤਾਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜੋ ਵਿਜੀਲੈਂਸ ਨੇ ਕਾਰਵਾਈ ਕੀਤੀ ਸੀ, ਉਸ ਨੂੰ ਲੈ ਕੇ ਲਗਾਤਾਰ ਗ੍ਰਿਫਤਾਰੀਆਂ ਦਾ ਦੌਰ ਵੀ ਜਾਰੀ ਹੈ। Bikram majithia ਦੇ ਉੱਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਹੋਇਆ ਸੀ। ਇਸ ਦੇ ਬਾਰੇ ਹੋਰ ਤਾਜ਼ਾ ਜਾਣਕਾਰੀ ਕੀ ਹੈ, ਉਸ ਬਾਰੇ ਵੀ ਗੱਲ ਕਰਾਂਗੇ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, Bikram majithia case ਤੇ ਵੀ ਸਭ ਦੀ ਨਜ਼ਰ ਸੀ ਕਿ ਆਖਰਕਾਰ ਬਣੇਗਾ ਕੀ। ਜਿਸ ਐਪ- ਅ, ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ ਸੁਣਵਾਈ ਹੋਣੀ ਹੈ ਇਸ ਕੇਸ ਦੀ, ਫੈਸਲਾ ਕਾਫੀ ਦੇਰ ਤੋਂ ਰਾਖਵਾਂ ਸੀ, ਤਾਂ ਅੱਜ ਆਖਰਕਾਰ ਹੁਣੇ-ਹੁਣੇ ਪਤਾ ਲੱਗਿਆ ਕਿ ਐਪਲੀਕੇਸ਼ਨ, ਬੇਲ ਐਪਲੀਕੇਸ਼ਨ ਜਿਹੜੀ ਹੈ ਉਹ ਹਾਈ ਕੋਰਟ ਵੱਲੋਂ ਰਿਜੈਕਟ ਕਰ ਦਿੱਤੀ ਗਈ ਹੈ।
ਅ, ਬਿਲਕੁਲ ਸੰਦੀਪ, ਇਸ ਸਮੇਂ ਦੀ ਅ, ਵੱਡੀ ਖਬਰ ਹੈ ਕਿ Bikram Singh majithia ਨੂੰ ਇੱਕ ਵੱਡਾ ਝਟਕਾ ਮਿਲਿਆ, ਜਿਹੜਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਉਹਨਾਂ ਦੀ ਜ਼ਮਾਨਤ ਤੇ ਪੈ- ਫੈਸਲਾ ਰਾਖਵਾਂ ਰੱਖਿਆ ਗਿਆ ਸੀ, ਉਹ ਅੱਜ ਸਵੇਰੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸੁਣਾ ਦਿੱਤਾ, ਜਿਸ ਦੇ ਤਹਿਤ Bikram Singh majithia ਵੱਲੋਂ ਪਾਈ ਗਈ ਜਿਹੜੀ ਰੈਗੂਲਰ ਜ਼ਮਾਨਤ ਸੀ, ਉਹ ਅਰਜ਼ੀ ਹਾਈ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਆ। ਹਾਲੇ ਪੂਰੇ ਆਰਡਰ ਤੇ ਨਹੀਂ ਆਈ, ਲੇਕਿਨ Bikram Singh majithia ਵਾਸਤੇ ਇੱਕ ਵੱਡਾ ਝਟਕਾ ਕਿ ਉਹਨਾਂ ਦੀ ਜਿਹੜੀ ਜ਼ਮਾਨਤ ਪਟੀਸ਼ਨ ਸੀ ਉਹ ਹਾਈ ਕੋਰਟ ਨੇ ਰੱਦ ਕਰ ਦਿੱਤੀ ਹੈ। ਤੇ ਹੁਣ Bikram Singh majithia ਕੋਲ ਇੱਕੋ ਵਿਕਲਪ ਰਹਿ ਗਿਆ, ਉਹ ਹੁਣ ਆਪਣੀ ਜ਼ਮਾਨਤ ਵਾਸਤੇ ਸੁਪਰੀਮ ਕੋਰਟ ਉਹਨਾਂ ਨੂੰ ਜਾਣਾ ਪਊਗਾ ਤੇ ਤਦ ਤੱਕ ਜਿਹੜਾ ਵਾ ਉਹ ਹੁਣ ਨਿਊ ਨਾਭਾ ਜੇਲ੍ਹ ਦੇ ਵਿੱਚ ਹੀ ਰਹਿਣਗੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਜਾਂ ਇਹਨਾਂ ਦੇ ਸਪੋਰਟਰਾਂ ਨੂੰ ਜਾਂ Bikram Singh majithia ਜਾਂ ਪੂਰੇ ਪਰਿਵਾਰ ਨੂੰ ਇਹ ਉਮੀਦ ਸੀ ਕਿ ਉਹਨਾਂ ਦੇ ਉਹਨਾਂ ਨੂੰ ਜ਼ਮਾਨਤ ਮਿਲ ਜਾਏਗੀ, ਲੇਕਿਨ ਜਦੋਂ ਹੀ ਹੁਣ ਫੈਸਲਾ ਜਦੋਂ ਸੁਣਾਇਆ ਗਿਆ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ, ਉਹਦੇ 'ਚ ਜਿਹੜਾ ਵਾ ਸਪਸ਼ਟ ਕਰ ਦਿੱਤਾ ਗਿਆ ਕਿ ਜਿਹੜੀ ਉਹਨਾਂ ਦੀ ਜਿਹੜੀ ਅਰਜ਼ੀ ਆ ਉਹ ਜਿਹੜੀ ਅ, ਖਾਰਜ ਕਰ ਦਿੱਤੀ ਗਈ, ਜਿਸ ਕਰਕੇ Bikram Singh majithia ਵਾਸਤੇ ਇਹ ਵੱਡਾ ਝਟਕਾ। ਅ, ਹੁਣ Bikram Singh majithia ਦੇ ਜਿਹੜੇ ਖਾਸ ਕਰਕੇ ਜਿਹੜੇ ਸਾਲਾ ਗਜਪਤ ਸਿੰਘ ਗਰੇਵਾਲ, ਉਹਨਾਂ ਨੂੰ ਵੀ ਹੋ ਸਕਦਾ ਕਿ ਹੁਣ ਅ, ਪੁਲਿਸ ਦੇ ਸਾਹਮਣੇ ਜਾਂ ਇਨਵੈਸਟੀਗੇਸ਼ਨ ਦੇ ਸਾਹਮਣੇ ਸਰੈਂਡਰ ਕਰਨਾ ਪਵੇ, ਕਿਉਂਕਿ ਕਿਤੇ ਮੰਨਿਆ ਜਾ ਰਿਹਾ ਸੀ ਕਿ ਉਹ Bikram Singh majithia ਦੀ ਬੇਲ ਦਾ ਹੀ ਇੰਤਜ਼ਾਰ ਕਰ ਰਹੇ ਸੀ, ਤੇ ਉਹਨਾਂ ਨੂੰ ਵੀ ਹੁਣ ਜਿਹੜੀ ਜੁਆਇੰਟ ਜਿਹੜੀ ਇਨਵੈਸਟੀਗੇਸ਼ਨ ਉਹ ਜੁਆਇਨ ਕਰਨੀ ਪਏਗੀ। ਲੇਕਿਨ ਫਿਲਹਾਲ ਇਹ ਬਿਕਰਮ
ਹਾਂਜੀ, ਇਹ ਜੀ ਜਿਹੜੀ Bikram majithia ਨੂੰ ਲੈ ਕੇ ਹੁਣ ਤੱਕ ਦੀ ਲੇਟੈਸਟ ਖਬਰ ਆਈ ਸਾਹਮਣੇ। Bikram majithia ਦੀਆਂ ਕਈ ਵਾਰ ਪਟੀਸ਼ਨਾਂ ਪੈ ਚੁੱਕੀਆਂ, ਪਰ ਲੇਕਿਨ ਹਰ ਵਾਰ ਇਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਜਾਂਦੀ ਹੈ ਕੋਰਟ ਵੱਲੋਂ। ਤੇ ਹੁਣ ਜਿਹੜੀ ਲਾਸਟ ਸੁਣਵਾਈ ਹੁਣ ਫਿਰ ਤੋਂ ਹੋਈ ਆ, ਤੇ ਇਹਦੇ ਵਿੱਚ ਹੁਣ ਆਪਾਂ ਕਹਿ ਸਕਦੇ ਹਾਂ Bikram majithia ਦੀ ਜ਼ਮਾਨਤ ਜਿਹੜੀ ਕਿ ਰੱਦ ਕਰ ਦਿੱਤੀ ਜਾਂਦੀ ਆ, ਮਨਜ਼ੂਰ ਨਹੀਂ ਕੀਤੀ ਜਾਂਦੀ। ਤੇ ਹੁਣ ਇੱਕੋ ਹੀ ਰਾਹ ਰਹਿ ਗਿਆ Bikram majithia ਕੋਲੇ, ਹੁਣ ਸੁਪਰੀਮ ਕੋਰਟ ਜਾ ਸਕਦਾ।
ਜੇ ਗੱਲ ਕਰੀਏ ਨਾਲ ਨਾਲ ਜਿਹੜੇ ਕੰਟੈਕਟ ਦੇ ਵਿੱਚ ਸੀ ਇਹਨਾਂ ਦੇ ਸਾਰਿਆਂ ਦੇ ਉੱਤੇ, ਜਿਹੜੇ ਹੁਣ ਗੱਲ ਕਰੀਏ ਇਹਨਾਂ ਦਾ ਸਾਲਾ ਗਜਪਤ ਰਾਏ, ਉਹਦੇ ਤੇ ਵੀ ਹੁਣ ਕਾਰਵਾਈ ਹੋ ਸਕਦੀ ਆ, ਬਹੁਤ ਜਲਦ ਉਹਦੀ ਵੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਤੇ ਹੁਣ ਜਿਹੜੇ ਪੂਰੇ ਮਾਮਲੇ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ ਸਾਹਮਣੇ, Bikram majithia ਜਿਹੜੇ ਵੀ ਕੰਟੈਕਟ ਦੇ ਵਿੱਚ ਸੀ ਸਾਰਿਆਂ ਤੇ ਇਹ ਹੁਣ ਤੱਕ ਕਾਰਵਾਈ ਹੁੰਦੀ ਆਈ। ਜਿਹੜੇ ਜਿਹੜੇ ਜਿਵੇਂ ਜਿਵੇਂ ਪਤਾ ਲੱਗਦਾ ਰਿਹਾ ਸੀਬੀਆਈ ਨੂੰ ਕੋਰਟ ਬੰਨੀਓ, ਜਿਵੇਂ ਜਿਵੇਂ ਪਤਾ ਲੱਗਦਾ ਰਿਹਾ ਉਵੇਂ ਉਵੇਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕੀਤਾ ਤੇ ਇੱਕ ਜਿਹੜਾ ਕਿ ਵੱਡੇ ਗਵਾਹ ਨੇ ਇਹਨੂੰ ਫਸਾ ਵੀ ਦਿੱਤਾ ਗਿਆ ਸੀ। ਤੇ ਹੁਣ ਪੂਰਾ ਮਾਮਲਾ ਪਹਿਲਾਂ ਕੋਰਟ ਨੇ ਅਦਾਲਤ ਬੰਨੀਓ ਇਹ ਰਾਖਵਾਂ ਰੱਖ ਦਿੱਤਾ ਜਾਂਦਾ ਸੀ, ਉਹ ਜਿਹੜੀ ਹੁਣ ਤੱਕ ਦੀਆਂ ਖਬਰਾਂ ਅੱਜ ਉਹ ਮਾਮਲਾ ਸਾਹਮਣੇ ਆਈ ਗਿਆ। Bikram majithia ਜ਼ਮਾਨਤ ਨੂੰ ਲੈ ਕੇ ਜਿਹੜੇ ਕਿ ਉਹਨਾਂ ਨੇ ਆਪਣੇ ਵੱਲੋਂ ਪਟੀਸ਼ਨ ਪਾਈ ਸੀ, ਪਰ ਉਹ ਖਾਰਜ ਕਰ ਦਿੱਤੀ ਜਾਂਦੀ ਹੈ। ਕਈ ਵਾਰ ਪਟੀਸ਼ਨਾਂ ਪੈ ਚੁੱਕੀਆਂ Bikram majithia ਦੀਆਂ। ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਇੱਕ ਐਕਸ਼ਨ ਹੁੰਦਾ, ਇਹਦੇ ਉੱਤੇ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਲੱਗਦੇ ਆ। Bikram majithia ਦੀਆਂ ਮੁਸੀਬਤਾਂ ਅਕਸਰ ਵੱਧਦੀਆਂ ਨਜ਼ਰ ਆਉਂਦੀਆਂ। ਨਾਭਾ ਜੇਲ੍ਹ ਦੇ ਵਿੱਚ Bikram majithia ਇਸ ਵਕਤ, ਤੇ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ Bikram majithia ਦੇ, ਉਹ ਖਬਰ ਵੀ ਜਲਦ ਆਪਾਂ ਸਾਂਝੀ ਕਰਾਂਗੇ। ਜਿਵੇਂ ਕਿ ਇਹਨਾਂ ਦੇ ਵਕੀਲ ਦੀ ਗੱਲ ਕਰੀਏ, ਵਕੀਲ ਨੇ ਪੂਰਾ ਜ਼ੋਰ ਲਾ ਰੱਖਿਆ ਜਿਹੜਾ ਕਿ ਅਰਸ਼ਦੀਪ ਕਲੇਰ ਆ ਬਾਈ। ਤੇ ਪਰ ਇੱਕ ਪਾਸੇ ਹੁਣ ਇਹਨਾਂ ਦਾ ਇਹ ਕਹਿਣਾ ਵੀ ਜੋ ਇਹ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ, Bikram majithia ਨੂੰ ਇੱਕ ਧੋਖੇ ਨਾਲ ਫਸਾਇਆ ਜਾਂਦਾ। ਪਰ ਬਾਈ ਇਹਦੇ ਵਿੱਚ ਹੁਣ ਆਪਾਂ ਜਨਤਾ ਨੂੰ ਪੁੱਛਣਾ ਚਾਹੁੰਦੇ ਹਾਂ, ਜਨਤਾ ਜਨਾਰਦਨ ਹੁੰਦੀ ਹੈ ਨਾ, ਵੀ Bikram majithia ਤੋਂ ਪੰਜ ਸੌ ਚਾਲੀ ਕਰੋੜ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਆਮਦਨ ਦੇ ਦੋਸ਼ ਵੀ ਲੱਗਦੇ ਆ। ਬਾਕੀ ਇਹਦੇ ਕਈ ਫਲਾਟ ਪਲਾਟ ਵੀ ਦੱਸਿਆ ਗਿਆ, ਹਿਮਾਚਲ ਦੇ ਵਿੱਚ ਵੀ ਦੱਸਿਆ ਗਿਆ, ਤੇ ਬਾਕੀ ਹੋਰ ਪਤਾ ਨਹੀਂ ਹਜੇ ਹੋਰ ਕਿੰਨੀ ਕੁ ਪ੍ਰਾਪਰਟੀ ਇਹਦੇ ਕੋਲੇ ਹੋਣੀ ਆ। ਜਿੰਨੀਆਂ ਕਿ ਇਹ ਗੱਲਾਂ ਸਾਹਮਣੇ ਆਈਆਂ, ਉਹ ਤਾਂ ਜਿੰਨੀ ਕੁ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਇਹ ਤੋਂ ਪਤਾ ਲੱਗਦਾ ਪ੍ਰਾਪਰਟੀ ਬਾਰੇ, ਤਾਂ ਉਹ ਸਾਹਮਣੇ ਆ ਗਿਆ। ਤੇ ਪਰ ਹੁਣ ਆਪਾਂ ਇਹਦੇ ਵਿੱਚ ਇਹ ਕਹਿ ਸਕਦੇ ਹਾਂ, Bikram majithia ਦੀ ਜ਼ਮਾਨਤ ਨੂੰ ਲੈ ਕੇ ਹੁਣ ਲੇਟੈਸਟ ਖਬਰ ਜਿਹੜੀ ਆ ਰਹੀ ਹੈ ਇਹ ਇਹੀ ਹੈ ਵੀ Bikram majithia ਦੀ ਜ਼ਮਾਨਤ ਖਾਰਜ ਕਰ ਦਿੱਤੀ ਜਾਂਦੀ ਹੈ। ਤਾਂ ਬਾਈ ਹੁਣ ਤੁਹਾਡਾ ਕੀ ਕਹਿਣਾ Bikram majithia ਬਾਰੇ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਰੱਖੋ। ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।